ਪਿਆਰੇ ਗੁਰੂ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਜਿਹੜੀ ਮੈਂ ਗਾਥਾ ਤੁਹਾਡੇ ਲੈ ਕੇ ਸਾਹਮਣੇ ਪੇਸ਼ ਹੋਇਆ ਹਾਂ, ਉਹ ਗਾਥਾ ਬਹੁਤ ਹੀ ਇੱਕ ਮਹਾਨ ਯੋਧੇ ਦੀ ਹੈ। ਉਹਨਾਂ ਦਾ ਕਿਰਦਾਰ ਉੱਚਾ ਤੇ ਸੁੱਚਾ, ਬਹੁਤ ਹੀ ਉੱਚਾ ਲੰਮਾ ਕੱਦ ਕਾਠ, ਇੱਕ ਸਾਟਵਾਂ ਜਿਹਾ ਸਰੀਰ, ਜਿਨ੍ਹਾਂ ਨੂੰ ਲੋਕਾਂ ਨੇ ਨਾਮ ਦਿੱਤਾ। ਕਿਸੇ ਨੇ ਕਿਹਾ ਇਹ ਅਮਨ ਦਾ ਦੇਵਤਾ ਹੈ, ਕਿਸੇ ਨੇ ਕਿਹਾ ਮਜ਼ਲੂਮਾਂ ਦੀ ਰਾਖੀ ਕਰਨ ਵਾਲਾ ਯੋਧਾ ਹੈ, ਕਿਸੇ ਨੇ ਕਿਹਾ ਇਹ ਬੇਪੱਤਾਂ ਦੀ ਇੱਜ਼ਤਾਂ ਨੂੰ ਵਾਪਸ ਲਿਆਉਣ ਵਾਲਾ ਇੱਜ਼ਤਾਂ ਦਾ ਰਾਖਾ ਹੈ। ਅਲੱਗ-ਅਲੱਗ ਵਿਆਕਰਨ ਦਿੱਤੇ ਲੋਕਾਂ ਨੇ, ਕਿਉਂਕਿ ਉਹਨਾਂ ਦਾ ਕਿਰਦਾਰ ਬਹੁਤ ਸੀ, ਲੋਕਾਂ ਨਾਲ ਪ੍ਰੇਮ ਤੇ ਮੁਹੱਬਤ ਬਹੁਤ ਸੀ। ਉਸ ਯੋਧੇ ਦਾ ਨਾਮ ਜਿਨ੍ਹਾਂ ਦੀ ਅੱਜ ਆਪਾਂ ਗਾਥਾ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਿਹੜੀਆਂ ਗੱਲਾਂ ਬਾਤਾਂ ਆਪਾਂ ਕਰਨੀਆਂ। ਤੇ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ ਕਿ ਜਿਸ ਯੋਧੇ ਦੇ ਬਾਰੇ ਮੈਂ ਅੱਜ ਤੁਹਾਨੂੰ ਦੱਸਣ ਜਾ ਰਿਹਾ, ਉਹਨਾਂ ਦਾ ਜੀਵਨ ਬਹੁਤ ਉੱਚਾ ਤੇ ਸੁੱਚਾ। ਆਪਣਾ ਜੀਵਨ ਉਹਨਾਂ ਦੇ ਮੁਤਾਬਕ ਜ਼ੀਰੋ ਵੈਜ ਹੈ, ਪਰ ਕੋਈ ਊਣ ਕਮੀ ਰਹਿ ਜਾਂਦੀ ਬੋਲ 'ਚ ਜਾਂ ਉਹਨਾਂ ਦਾ ਕੋਈ ਕਾਰਨਾਮਾ ਦੱਸਣ 'ਚ ਰਹਿ ਜਾਂਦਾ, ਤੇ ਮੈਂ ਉਹਦੇ ਲਈ ਪਹਿਲਾਂ ਹੀ ਮਾਫੀ ਮੰਗ ਲੈਂਦਾ, ਕਿਉਂਕਿ ਉਹ ਯੋਧੇ ਬਹੁਤ ਉੱਚੇ ਤੇ ਸੁੱਚੇ ਜੀਵਨ ਵਾਲੇ। ਸਾਡਾ ਤੁਸਕ ਜੀਵਨ ਹੈ, ਸਾਡੇ ਕੋਲ ਇੰਨੀ ਹਿੰਮਤ ਨਹੀਂ ਕਿ ਅਸੀਂ ਉਹਨਾਂ ਬਾਰੇ ਖੁੱਲ੍ਹ ਕੇ ਪੂਰੀਆਂ ਪੂਰੀਆਂ ਗੱਲਾਂ ਦੱਸ ਸਕੀਏ, ਪਰ ਜਿੰਨਾ ਕੁ ਅਸੀਂ ਸੁਣਿਆ ਹੈ, ਜਿੰਨਾ ਉਹਨਾਂ ਬਾਰੇ ਪੜ੍ਹਿਆ ਹੈ, ਮੈਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗਾ। ਅੱਜ ਇਹ ਗੱਲਾਂ ਜ਼ਰੂਰ ਸਾਂਝੀਆਂ ਕਰਾਂਗੇ ਆਪਾਂ। ਉਸ ਯੋਧੇ ਦਾ ਨਾਂ ਹੈ ਸ਼ਹੀਦ ਭਾਈ ਜੁਗਰਾਜ ਸਿੰਘ ਤੂਫ਼ਾਨ। ਤੂਫ਼ਾਨ ਕਈਆਂ ਬੰਦਿਆਂ ਦੇ ਨਾਮਾਂ ਦੇ ਨਾਲ ਕੋਈ ਪਿੰਡ ਦਾ ਉਰਫ ਨਾਮ ਟਾਈਟਲ ਲੱਗਿਆ ਹੁੰਦਾ ਜਾਂ ਕੋਈ ਗੋਤਾਂ ਨੂੰ ਪਿੱਛੇ ਲਾ ਲੈਂਦੇ ਹਨ, ਪਰ ਜੁਗਰਾਜ ਸਿੰਘ ਦੇ ਪਿੱਛੇ ਲੱਗਿਆ ਹੋਇਆ ਤੂਫਾਨ ਉਹ ਸਿਰਫ ਅੱਖਰਾਂ ਦਾ ਹੀ ਤੂਫਾਨ ਨਹੀਂ ਸੀ, ਉਹ ਰੀਅਲੀ ਉਹ ਹਕੀਕਤ ਵਿੱਚ ਤੂਫਾਨ ਸੀ। ਜਦੋਂ ਕਿਸੇ ਤੇ ਕੋਈ ਕਾਰਵਾਈ ਕਰਦਾ ਸੀ ਤਾਂ ਤੂਫਾਨ ਦੀ ਤਰ੍ਹਾਂ ਹੀ ਆਉਂਦਾ ਸੀ, ਤੂਫਾਨ ਦੀ ਤਰ੍ਹਾਂ ਹੀ ਕਾਰਵਾਈ ਕਰਦਾ ਸੀ ਤੇ ਕਾਰਵਾਈ ਕਰਨ ਤੋਂ ਬਾਅਦ ਤੂਫਾਨ ਦੀ ਤਰ੍ਹਾਂ ਹੀ ਰੂਪੋਸ਼ ਹੋ ਜਾਂਦਾ ਸੀ। ਉਹਨਾਂ ਦੇ ਜਿਹੜੇ ਜਨਮ ਦੀ ਗੱਲ ਜਦੋਂ ਆਪਾਂ ਕਰਦੇ ਹਾਂ, ਬਟਾਲਾ ਦੇ ਵਿੱਚ ਸ੍ਰੀ ਹਰਗੋਬਿੰਦਪੁਰ ਤੋਂ ਪੰਜ ਕਿਲੋਮੀਟਰ ਦੂਰ ਪਿੰਡ ਚੀਮਾ ਖੁੱਡੀ ਦੇ ਵਿੱਚ ਸਧਾਰਨ ਜਿਹਾ ਪਰਿਵਾਰ ਆ ਮਹਿੰਦਰ ਸਿੰਘ। ਪੰਜਾਂ ਧੀਆਂ ਤੋਂ ਬਾਅਦ ਵਾਹਿਗੁਰੂ ਨੇ ਇੱਕ ਪੁੱਤਰ ਦੀ ਦਾਤ ਬਖਸ਼ੀ, ਉਸ ਪੁੱਤਰ ਦਾ ਨਾਮ ਰੱਖਿਆ ਗਿਆ ਭਾਈ ਜੁਗਰਾਜ ਸਿੰਘ। ਤੇ ਮਾਤਾ ਹਰਬੰਸ ਕੌਰ ਦੀ ਕੁੱਖ ਨੂੰ ਉੱਨੀ ਸੌ ਇਕਹੱਤਰ 'ਚ ਭਾਗ ਲੱਗਿਆ। ਤੇ ਭਾਈ ਸਾਹਿਬ ਨੇ ਜਦੋਂ ਉਹਨਾਂ ਦੀ ਆਪਾਂ ਮੁੱਢਲੀ ਵਿੱਦਿਆ ਦੀ ਗੱਲ ਕਰਦੇ ਹਾਂ, ਉਹਨਾਂ ਦੀ ਜਿਹੜੀ ਮੁੱਢਲੀ ਵਿੱਦਿਆ ਸੀ ਉਹ ਭੂਸ਼ਣ ਮਾਡਲ ਸਕੂਲ ਤੋਂ ਪ੍ਰਾਪਤ ਕੀਤੀ ਤੇ ਉਸ ਤੋਂ ਬਾਅਦ ਦਸਵੀਂ ਕਲਾਸ ਜੋ ਭਗਤੂਪੁਰ ਤੋਂ ਕੀਤੀ। ਇਸ ਤਰ੍ਹਾਂ ਜਦੋਂ ਸਕੂਲ ਦੇ ਵਿੱਚ ਪੜ੍ਹਦੇ ਸੀ ਤਾਂ ਉਹਨਾਂ ਦੇ ਜੀਵਨ ਦਾ ਇਸ ਤਰ੍ਹਾਂ ਸੀ ਕਿ ਉਹਨਾਂ ਦੇ ਜੋ ਜੀਵਨ ਦੇ ਵਿੱਚ ਸੀ ਉਹ ਹਮਦਰਦ ਬਹੁਤ ਜ਼ਿਆਦਾ ਸੀ, ਚਾਹੇ ਕੋਈ ਵੀ ਹੋਵੇ ਹਰ ਇੱਕ ਨਾਲ ਉਹ ਹਮਦਰਦੀ ਕਰਦੇ ਸੀ। ਕਮਾਲ ਦਾ ਇਹ ਉਹਨਾਂ ਦਾ ਕਿਰਦਾਰ ਸੀ ਕਿ ਆਪਣੇ ਪਰਿਵਾਰ ਨੂੰ ਛੱਡ ਕੇ ਦੂਸਰੇ ਨਾਲ ਵੀ ਬਹੁਤ ਜ਼ਿਆਦਾ ਆਪਣੇ ਪਰਿਵਾਰ ਦੀ ਤਰ੍ਹਾਂ ਹਮਦਰਦੀ ਕਰਦੇ ਹੁੰਦੇ ਸੀ। ਤੇ ਉਹ ਸ਼ੁਰੂ ਤੋਂ ਫੁਰਤੀਲੇ ਤੇ ਥੋੜ੍ਹਾ ਸ਼ਾਂਤ ਸੁਭਾਅ ਦੇ, ਸ਼ਾਂਤੀ ਵਿੱਚ ਚੁੱਪ ਰਹਿਣਾ ਤੇ ਗੁਰਬਾਣੀ ਨੂੰ ਪਿਆਰ ਕਰਨਾ, ਨਿਤਨੇਮ ਦੇ ਪੱਕੇ ਤੇ ਗੁਰਬਾਣੀ ਨੂੰ ਪੜ੍ਹਨ 'ਚ ਬਹੁਤ ਜ਼ਿਆਦਾ ਜਾਣੀ ਉਹਨਾਂ ਨੂੰ ਇੱਕ ਰੁਚੀ ਹੁੰਦੀ ਸੀ ਮੈਂ ਗੁਰਬਾਣੀ ਪੜ੍ਹਾਂ। ਤੇ ਜਦੋਂ ਭਾਰਤ ਸਰਕਾਰ ਨੇ ਹਰਿਮੰਦਰ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਉੱਨੀ ਸੌ ਚੁਰਾਸੀ ਦੇ ਵਿੱਚ, ਉਦੋਂ ਭਾਈ ਜਗਰਾਜ ਸਿੰਘ ਦੀ ਉਮਰ ਚੌਦਾਂ ਕੁ ਸਾਲਾਂ ਦੀ ਸੀ ਤੇ ਉਸ ਘਟਨਾਕ੍ਰਮ ਨੇ ਉਹਨਾਂ ਦੇ ਮਨ ਤੇ ਬਹੁਤ ਜ਼ਿਆਦਾ ਗਹਿਰਾ ਅਸਰ ਪਾਇਆ ਤੇ ਉਹਨਾਂ ਦੇ ਜੀਵਨ ਦੇ ਵਿੱਚ ਉਸ ਟਾਈਮ ਕਾਫੀ ਤਬਦੀਲੀ ਆਈ। ਉਹਨਾਂ ਨੂੰ ਹਮੇਸ਼ਾ ਇੱਕ ਹੀ ਰੀਲ ਉਹਨਾਂ ਦੇ ਜੀਵਨ ਦੇ ਵਿੱਚ ਚੱਲਦੀ ਰਹਿੰਦੀ ਸੀ ਮਨ 'ਚ ਕਿ ਜਿਹੜੇ ਹਕੂਮਤ ਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕਰਕੇ ਸਾਡੇ ਲੋਕਾਂ ਨੂੰ ਬੇਪੱਤ ਕੀਤਾ ਹੈ, ਹੋਰ ਸਾਡੇ ਲੋਕਾਂ ਦੀਆਂ ਇੱਜ਼ਤਾਂ ਨੂੰ ਰੋਲਿਆ ਗਿਆ ਹੈ, ਮੈਂ ਇਹਦਾ ਜਵਾਬ ਹਕੂਮਤ ਨੂੰ ਦੇਵਾਂਗਾ। ਤੇ ਉਸ ਤੋਂ ਬਾਅਦ ਫਿਰ ਉਹ ਆਪਣੇ ਬਾਪੂ ਮਹਿੰਦਰ ਸਿੰਘ ਨੂੰ ਕਹਿੰਦੇ ਆ ਕਿ ਅਸੀਂ ਅੰਮ੍ਰਿਤਪਾਨ ਕਰਨਾ ਚਾਹੁੰਦੇ ਹਾਂ ਤੇ ਬਾਪੂ ਮਹਿੰਦਰ ਸਿੰਘ ਨੇ ਕਿਹਾ ਨਹੀਂ, ਅਜੇ ਤੇਰੀ ਉਮਰ ਛੋਟੀ ਹੈ। ਤੇ ਭਾਈ ਜਗਰਾਜ ਸਿੰਘ ਤੂਫ਼ਾਨ ਨੇ ਉੱਨੀ ਸੌ ਛਿਆਸੀ ਦੇ ਵਿੱਚ ਅੰਮ੍ਰਿਤ ਛਕ ਕੇ ਉਹ ਗੁਰੂ ਵਾਲੇ ਬਣ ਗਏ, ਗੁਰੂ ਦੇ ਸਿੰਘ ਸਜ ਗਏ। ਤੇ ਜਦੋਂ ਉਹਨਾਂ ਨੇ ਅੰਮ੍ਰਿਤਪਾਨ ਕੀਤਾ ਤੇ ਉਸੇ ਸਾਲ ਹੀ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਕਿ ਖਾੜਕੂਆਂ ਨੂੰ ਪਨਾਹ ਦੇਣ ਦੇ ਕੇਸ ਦੇ ਵਿੱਚ। ਜਿੱਥੋਂ ਮੈਂ ਪੜ੍ਹਿਆ ਉਹਨਾਂ ਨੇ ਲਿਖਿਆ ਕਿ ਜਦੋਂ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਸੰਗਰੂਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ। ਜਦੋਂ ਸੰਗਰੂਰ ਜੇਲ੍ਹ ਦੇ ਵਿੱਚੋਂ ਬੱਚਾ ਹੋਣ ਦੇ ਕਾਰਨ ਫਿਰ ਉਹਨਾਂ ਨੂੰ ਹੁਸ਼ਿਆਰਪੁਰ ਬਾਲ ਸੁਧਾਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ। ਉੱਥੇ ਫਿਰ ਉਹਨਾਂ ਨੇ ਉੱਨੀ ਸੌ ਸਤਾਸੀ ਨੂੰ ਆਪਣੇ ਛੇ ਸਾਥੀਆਂ ਦੇ ਨਾਲ ਉਸ ਜੇਲ੍ਹ ਦੇ ਵਿੱਚੋਂ ਫਰਾਰ ਹੋ ਜਾਂਦੇ ਆ। ਫਰਾਰ ਹੋਣ ਤੋਂ ਬਾਅਦ ਰੂਪੋਸ਼ ਹੁੰਦੇ ਆ। ਉਸ ਤੋਂ ਬਾਅਦ ਇੱਕ ਦਿਨ ਫਿਰ ਉਹ ਆਪਣੇ ਪਰਿਵਾਰ ਨੂੰ ਮਿਲਦੇ ਆ, ਬਾਪੂ ਮਹਿੰਦਰ ਸਿੰਘ ਨਾਲ ਗੱਲਬਾਤ ਹੁੰਦੀ ਆ। ਬਾਪੂ ਮਹਿੰਦਰ ਸਿੰਘ ਨੇ ਵਰਜਿਆ, ਕਿਉਂਕਿ ਪੰਜਾਬ ਤੇ ਉਸ ਟਾਈਮ ਜ਼ੁਲਮ ਬਹੁਤ ਜ਼ਿਆਦਾ ਹੁੰਦੇ ਸੀ। ਸਾਡੇ ਜਿਹੜੇ ਬਜ਼ੁਰਗ ਸੀ ਉਹਨਾਂ ਦਾ ਸੁਭਾਅ ਹੁੰਦਾ ਸੀ ਕਿ ਅਸੀਂ ਕਿਤੇ ਥਾਣਿਆਂ ਥੂਣਿਆਂ ਦੇ ਚੱਕਰਾਂ 'ਚ ਪੈਣ ਤੋਂ ਥੋੜ੍ਹਾ ਹਰੇਕ ਆਦਮੀ ਸੋਚਦਾ ਵੀ ਕਾਹਨੂੰ ਆਪਾਂ ਪੈਣਾ ਇਹੋ ਜਿਹੇ ਚੱਕਰਾਂ 'ਚ, ਪਰ ਹਕੂਮਤ ਸਾਡੇ ਤੇ ਜ਼ਬਰ ਇੰਨਾ ਜ਼ੁਲਮ ਕਰ ਰਹੀ ਸੀ, ਹਰ ਇੱਕ ਬੰਦਾ ਚਾਹੇ ਉਹ ਦੋਸ਼ੀ ਸੀ ਚਾਹੇ ਨਹੀਂ ਦੋਸ਼ੀ ਸੀ, ਹਰ ਇੱਕ ਤੇ ਜ਼ੁਲਮ ਹੋ ਰਿਹਾ ਸੀ। ਤੇ ਫਿਰ ਉਹਨਾਂ ਨੇ ਕਿਹਾ, ਜਦੋਂ ਬਾਪੂ ਨੇ ਮਹਿੰਦਰ ਸਿੰਘ ਨੇ ਕਿਹਾ ਵੀ ਜਗਰਾਜ ਸਿੰਘ ਇਹ ਗੱਲਾਂ ਤੁਹਾਡੇ ਲਈ ਠੀਕ ਨਹੀਂ ਹੈ, ਤੇਰਾ ਇੱਕ ਪਰਿਵਾਰ ਹੈ, ਤੇਰੀਆਂ ਪੰਜ ਭੈਣਾਂ, ਇਹਨਾਂ ਦਾ ਕੀ ਬਣੂ? ਤੇ ਭਾਈ ਜਗਰਾਜ ਸਿੰਘ ਨੇ ਕਿਹਾ ਹੁਣ ਇਹ ਪੰਜ ਭੈਣਾਂ ਦਾ ਰਾਖਾ ਤਾਂ ਸਿਰਫ ਸਿਰਫ ਵਾਹਿਗੁਰੂ ਆਪ ਹੀ ਹੈ, ਹੀ ਉਹਨਾਂ ਤੇ ਕਿਰਪਾ ਕਰੇਗਾ, ਉਹ ਹੀ ਉਹਨਾਂ ਦੀ ਰਾਖੀ ਕਰੇਗਾ। ਤੇ ਇਹ ਗੱਲਾਂ ਕਹਿ ਕੇ ਵੀ ਜਿਨ੍ਹਾਂ ਨੇ ਸਾਡੀ ਬੇਪੱਤੀ ਕੀਤੀ ਹੈ, ਸਾਡੇ ਦਰਬਾਰ ਸਾਹਿਬ ਤੇ ਹਮਲੇ ਕੀਤੇ ਹਨ ਜਾਂ ਸਾਡੇ ਲੋਕਾਂ ਦੀ ਪੱਗਾਂ ਨੂੰ ਜ਼ਮੀਨਾਂ ਤੇ ਰੋਲਿਆ ਗਿਆ ਹੈ, ਮੈਂ ਉਹਨਾਂ ਨੂੰ ਵਾਪਸ ਲੈ ਕੇ ਫਿਰ ਸਿੱਖਾਂ ਦੇ ਸਿਰ ਤੇ ਟਿਕਾਉਣਾ ਚਾਹੁੰਦਾ। ਇਹ ਗੱਲਾਂ ਕਹਿ ਕੇ ਉਹਨਾਂ ਨੇ ਕਿਹਾ ਜੇ ਅਸੀਂ ਅੱਜ ਸੰਘਰਸ਼ ਦੇ ਵਿੱਚ ਨਹੀਂ ਕੁੱਦਾਂਗੇ ਤਾਂ ਆਉਣ ਵਾਲੇ ਲੋਕ ਸਾਨੂੰ ਮਿਹਣੇ ਤੇ ਤਾਅਨੇ ਮਾਰਨਗੇ, ਕਹਿਣਗੇ ਇਹ ਗੁਰੂਆਂ ਤੇ ਪੀਰਾਂ ਦੀ ਧਰਤੀ ਸੀ। ਆਉਣ ਵਾਲੇ ਸਾਨੂੰ ਲੋਕ ਕਹਿਣਗੇ ਕਿ ਪੰਜਾਬ ਦੇ ਗੱਭਰੂਆਂ ਦੇ ਰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਖੂਨ ਹੁਣ ਨਹੀਂ ਰਿਹਾ। ਤੇ ਇਹ ਗੱਲਾਂ ਕਹਿ ਕੇ ਉਹਨਾਂ ਨੇ ਕਿਹਾ, ਫਿਰ ਉਸ ਤੋਂ ਬਾਅਦ ਉਹ ਰੂਪੋਸ਼ ਹੋ ਜਾਂਦੇ ਆ। ਉਹਨਾਂ ਨੇ ਆਪਣੇ ਛੋਟੇ ਜਿਹੇ ਜੀਵਨ 'ਚ ਬਹੁਤ ਵੱਡੇ ਵੱਡੇ ਕਾਰਨਾਮੇ ਕੀਤੇ ਆ, ਵੱਡੇ ਵੱਡੇ ਕਿਰਦਾਰ ਨਿਭਾਏ ਉਹਨਾਂ ਨੇ। ਫਿਰ ਜਦੋਂ ਉਹਨਾਂ ਦੇ ਕਾਰਨਾਮੇ ਦੇਖ ਕੇ, ਇਹ ਕਾਰਵਾਈਆਂ ਦੇਖ ਕੇ ਫਿਰ ਉਹਨਾਂ ਨੂੰ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਲੈਫਟੀਨੈਂਟ ਜਨਰਲ ਦੀ ਨਿਯੁਕਤੀ ਪਦਵੀ ਮਿਲਦੀ ਹੈ ਤੇ ਉਹਨਾਂ ਨੇ ਖਿੜੇ ਮੱਥੇ ਉਹਨੂੰ ਸਵੀਕਾਰ ਕੀਤਾ। ਉਸ ਟਾਈਮ ਦਾ ਜਿਹੜਾ ਇੱਕ ਅਫਸਰ ਸੀ ਗੋਬਿੰਦ ਰਾਮ, ਉਹਨਾਂ ਦੀ ਬਹੁਤ ਜ਼ਿਆਦਾ ਜਿਹੜਾ ਉਹ ਜ਼ਬਰ ਤੇ ਜ਼ੁਲਮ ਕਰ ਰਿਹਾ ਸੀ। ਉਹ ਕਹਿੰਦਾ ਹੁੰਦਾ ਸੀ ਸਿੱਖਾਂ ਨੂੰ ਕਿ ਮੈਂ ਤੁਹਾਡੇ ਤੇ ਇੰਨਾ ਜ਼ਿਆਦਾ ਜ਼ੁਲਮ ਕਰਾਂਗਾ, ਤੁਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਭੁੱਲ ਜਾਓਗੇ। ਤਾਂ ਫਿਰ ਉਹਨਾਂ ਨੇ ਚੈਲੰਜ ਕੀਤਾ ਸੀ, ਭਾਈ ਜਗਰਾਜ ਸਿੰਘ ਨੇ ਉਸ ਚੈਲੰਜ ਨੂੰ ਕਬੂਲਿਆ, ਕਿਉਂਕਿ ਉਹ ਗੋਬਿੰਦ ਰਾਮ ਕਹਿੰਦਾ ਹੁੰਦਾ ਸੀ, ਕਹਿੰਦਾ ਮੈਂ ਬਟਾਲੇ ਦੇ ਵਿੱਚ ਜਗਰਾਜ ਸਿੰਘ ਨੂੰ ਰਹਿਣ ਨਹੀਂ ਦੇਣਾ, ਇਹਨੂੰ ਮੈਂ ਖਤਮ ਕਰ ਦੇਣਾ, ਇਹਨੂੰ ਮਾਰ ਦੇਣਾ ਤੇ ਜਾਂ ਫਿਰ ਮੈਂ ਇਹਨੂੰ ਇੱਥੇ ਰਹਿਣ ਨਹੀਂ ਦੇਣਾ। ਤੇ ਭਾਈ ਜਗਰਾਜ ਸਿੰਘ ਨੇ ਕਿਹਾ ਸੀ, ਕਹਿੰਦਾ ਮੇਰੀਆਂ ਰਗਾਂ ਤੇ ਗੁਰੂ ਗੋਬਿੰਦ ਸਿੰਘ ਦਾ ਖੂਨ ਆ ਤੇ ਮੈਂ ਤੈਨੂੰ ਇੱਕ ਦਿਨ ਟੱਕਰਾਂਗਾ ਜ਼ਰੂਰ। ਤੇ ਇੱਕ ਦਿਨ ਫਿਰ ਗੁਰੂ ਨੇ ਕਿਰਪਾ ਕੀਤੀ, ਉਹ ਦਿਨ ਆਇਆ, ਉਹਨੂੰ ਬੰਬ ਦੇ ਨਾਲ ਉਸ ਗੋਬਿੰਦ ਰਾਮ ਅਫਸਰ ਨੂੰ ਉਡਾ ਦਿੱਤਾ ਜਾਂਦਾ। ਉਹਦੇ ਟੁਕੜੇ ਉੱਡਦੇ ਹਵਾ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਦੇਖਿਆ ਤੇ ਸਾਰੇ ਹੀ ਪੰਜਾਬ ਦੇ ਮੂੰਹੋਂ ਇੱਕ ਹੀ ਆਵਾਜ਼ ਨਿਕਲੀ, ਕਹਿੰਦੇ ਵਾਹ ਉਹ ਜਗਰਾਜ ਸਿਉਂ, ਹੁਣ ਤੂੰ ਮਰਦਾਂ ਵਾਲਾ ਕੰਮ ਕੀਤਾ। ਤੇ ਬੜਾ ਹੀ ਉਹਨਾਂ ਦੇ ਜਦੋਂ ਇਹੋ ਜਿਹੇ ਕਾਰਨਾਮੇ ਦੇਖਦੇ ਸੀ, ਇੰਨੀ ਬਹਾਦਰੀ ਸੀ ਬਹੁਤ ਜ਼ਿਆਦਾ। ਪਰ ਉਹਨਾਂ ਦਾ ਜਿਹੜੇ ਕਿਰਦਾਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇੱਕ ਵਾਰ ਕਿਸੇ ਤੋਂ ਕਹਿੰਦੇ ਵੀ ਘਰ ਪ੍ਰਸਾਦੇ ਛਕਣ ਲਈ ਜਾਂਦੇ ਆ ਤੇ ਉੱਥੇ ਅੱਗੇ ਉਹਨਾਂ ਨੂੰ ਇੱਕ ਬਾਪੂ ਬਜ਼ੁਰਗ ਮਿਲਦਾ। ਉਹਨਾਂ ਨੇ ਕਿਹਾ ਬਾਪੂ ਜੀ ਅਸੀਂ ਪ੍ਰਸਾਦੇ ਛਕਦੇ ਹਾਂ। ਤੇ ਉਹਨਾਂ ਦੀ ਬੇਟੀ ਨੇ ਜਦੋਂ ਪ੍ਰਸਾਦੇ ਫੜਾਏ ਤੇ ਉਹਨਾਂ ਨੇ ਪੁੱਛਿਆ ਕਿ ਕੋਈ ਬੇਟਾ ਨਹੀਂ ਹੈ? ਬਾਪੂ ਜੀ ਨੇ ਕਿਹਾ ਨਹੀਂ, ਕੋਈ ਪੁੱਤਰ ਨਹੀਂ ਹੈ ਤੇ ਸਾਡੇ ਜਿਹੜੀ ਘਰ ਵਾਲੀ ਉਹ ਬਾਹਰ ਗਈ ਹੋਈ ਹੈ ਤੇ ਮੇਰੀਆਂ ਦੋ ਬੇਟੀਆਂ ਹੈ। ਤੇ ਫਿਰ ਉਹਨਾਂ ਨੇ ਉੱਥੇ ਪ੍ਰਸਾਦੇ ਨਹੀਂ ਛਕੇ, ਉੱਥੋਂ ਵਾਪਸ ਹੋ ਗਏ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕੋਈ ਸਾਡੇ ਤੇ ਕਲੰਕ ਲੱਗੇ ਜਾਂ ਇਹ ਘਰ ਵਾਲੀਆਂ ਨੂੰ ਜਾਂ ਬੇਟੀਆਂ ਤੇ ਕੋਈ ਕਲੰਕ ਲੱਗ ਜੇ ਇਸ ਤਰ੍ਹਾਂ ਦਾ, ਕਿਉਂਕਿ ਉਹਨਾਂ ਦਾ ਕਿਰਦਾਰ ਬਹੁਤ ਹੀ ਉੱਚਾ ਤੇ ਸੁੱਚਾ, ਉਹ ਨਿਰਮਲ ਜੀਵਨ ਵਾਲੇ ਸਨ। ਉੱਥੋਂ ਫਿਰ ਉਹ ਨਿਕਲ ਗਏ। ਇਹੋ ਜਿਹੀਆਂ ਗੱਲਾਂ ਉਹਨਾਂ ਦੇ ਜੀਵਨ 'ਚ ਬਹੁਤ ਜ਼ਿਆਦੀਆਂ। ਪਰ ਇੱਕ ਦਿਨ ਉੱਨੀ ਸੌ ਨੱਬੇ ਦੀ ਗੱਲ ਆ, ਜਦੋਂ ਕੋਈ ਮਾੜਾ ਵਕਤ ਆਉਂਦਾ ਤੇ ਭਾਈ ਸਾਹਿਬ ਆਪ ਵੀ ਉਸ ਟਾਈਮ ਟਾਈਫਾਇਡ ਦੇ ਨਾਲ ਜੂਝ ਰਹੇ ਹਨ, ਉਹ ਬਿਮਾਰ ਚੱਲ ਰਹੇ ਸਨ। ਸਮਸਾ ਪਿੰਡ ਦੇ ਵਿੱਚ ਸੁਰੱਖਿਆ ਬਲਾਂ ਨਾਲ ਸ਼ਾਮ ਦੇ ਟਾਈਮ ਤੇ ਉਹਨਾਂ ਦਾ ਇੱਕ ਮੁਕਾਬਲਾ ਹੁੰਦਾ ਹੈ, ਪਰ ਗੁਰੂ ਕਿਰਪਾ ਕਰਦਾ ਉਸ ਮੁਕਾਬਲੇ ਦੇ ਵਿੱਚੋਂ ਬਚ ਕੇ ਨਿਕਲ ਜਾਂਦੇ ਆ। ਤੇ ਉੱਥੋਂ ਜਦੋਂ ਨਿਕਲਦੇ ਆ ਸਵੇਰੇ ਸਾਢੇ ਕੁ ਤਿੰਨ ਵਜੇ ਉਹਨਾਂ ਨੇ ਮਾੜੀ ਬੁੱਟੀਆਂ ਪਿੰਡ ਦੇ ਵਿੱਚ ਇੱਕ ਉਹਨਾਂ ਦੀ ਠਹਿਰ ਆ ਖੇਤਾਂ ਦੇ ਵਿੱਚ, ਉੱਥੇ ਜਾ ਕੇ ਉਹ ਠਹਿਰਦੇ ਆ। ਉੱਥੋਂ ਜਾ ਕੇ ਕਿਸੇ ਨੇ ਖਬਰ ਦੇਤੀ ਜਾਂ ਫਿਰ ਇਸ ਤਰ੍ਹਾਂ ਵੀ ਕਿਹਾ ਜਾਂਦਾ ਕਿ ਉਹ ਪਰਿਵਾਰ ਦੇ ਉੱਥੋਂ ਕੋਈ ਬੰਦਾ ਉਹਨਾਂ ਦਾ ਬਾਹਰ ਗਿਆ ਸੀ ਕੁਛ ਆਪਣੇ ਕੰਮ ਧੰਦੇ ਦੇ ਲਈ। ਜਦੋਂ ਉਹਨਾਂ ਨੇ ਦੇਖਿਆ ਕਿ ਫੋਰਸ ਤੇ ਪੁਲਿਸ ਬਹੁਤ ਜ਼ਿਆਦਾ ਆਉਂਦੀ, ਉਹਨਾਂ ਨੇ ਆ ਕੇ ਦੱਸਿਆ ਕਿ ਇੱਥੇ ਪੁਲਿਸ ਬਹੁਤ ਜ਼ਿਆਦਾ ਆ ਰਹੀ ਹੈ। ਤੇ ਉਹਨਾਂ ਨੂੰ ਜਦੋਂ ਪੂਰੇ ਪਿੰਡ ਨੂੰ ਕੋਰਡਨ ਕੀਤਾ ਗਿਆ, ਘੇਰਾ ਪਾਇਆ ਦਿੱਤਾ ਗਿਆ, ਫਿਰ ਉਹ ਉੱਥੋਂ ਨਿਕਲਦੇ ਆ ਤਾਂ ਪਿੱਛੇ ਦੀ ਜਦੋਂ ਉਹਨਾਂ ਦੇ ਨਾਲ ਇੱਕ ਬਖਸ਼ੀਸ਼ ਸਿੰਘ ਉਹਨਾਂ ਦਾ ਸਾਥੀ ਹੈ, ਜਿਹੜਾ ਉਹਨਾਂ ਦੇ ਜੀਵਨ 'ਚੋਂ ਬਖਸ਼ੀਸ਼ ਸਿੰਘ ਨਾਲ ਉਹਨਾਂ ਦਾ ਬਹੁਤ ਹੀ ਗੂੜ੍ਹਾ ਪਿਆਰ ਆ, ਬਹੁਤ ਉਹ ਇਕੱਠੇ ਰਹੇ ਆ ਸੰਘਰਸ਼ ਦੇ ਵਿੱਚ ਵੀ, ਆਪਸੀ ਉਹਨਾਂ ਦਾ ਤਾਲਮੇਲ ਵੀ ਬਹੁਤ ਜ਼ਿਆਦਾ ਹੈ। ਤੇ ਜਦੋਂ ਪਿੰਡ ਦੇ ਵਿੱਚ ਉੱਥੋਂ ਨਿਕਲਦੇ ਆ, ਕਮਾਦ ਦੇ ਵਿੱਚ ਵੜਦੇ ਆ ਤੇ ਕਮਾਦ ਦੇ ਵਿੱਚੋਂ ਜਦੋਂ ਕਹਿੰਦੇ ਫਾਇਰ ਹੁੰਦਾ ਤੇ ਖੱਬੀ ਲੱਤ ਤੇ ਭਾਈ ਜਗਰਾਜ ਸਿੰਘ ਤੂਫ਼ਾਨ ਦੇ ਇੱਕ ਗੋਲੀ ਲੱਗਦੀ ਆ। ਫਿਰ ਉਸੇ ਤਰ੍ਹਾਂ ਲੱਤ ਜ਼ਖਮੀ ਦੇ ਵਿੱਚ ਅੱਗੇ ਜਾ ਕੇ ਇੱਕ ਟਰੈਕਟਰ ਫੜਦੇ ਆ, ਟਰੈਕਟਰ ਤੇ ਬੈਠਦੇ ਆ। ਬਖਸ਼ੀਸ਼ ਸਿੰਘ ਨੇ ਉਹਨੂੰ ਮੋਢੇ ਦਾ ਸਹਾਰਾ ਦਿੱਤਾ, ਇੱਕ ਹੱਥ ਨਾਲ ਫਾਇਰ ਕਰ ਰਿਹਾ, ਇੱਕ ਹੱਥ ਨਾਲ ਟਰੈਕਟਰ ਚਲਾ ਰਿਹਾ। ਅੱਗੇ ਜਾ ਕੇ ਇੱਕ ਫਿਰਨੀ ਤੇ ਘਰ ਸੀ, ਉਹ ਘਰ ਦੇ ਵਿੱਚ ਸੁਰੱਖਿਆ ਬਲਾਂ ਵਾਲਿਆਂ ਨੇ ਪੋਜੀਸ਼ਨ ਲੈ ਰੱਖੀ। ਜਦੋਂ ਫਿਰ ਉਹਨਾਂ ਨੇ ਫਾਇਰ ਕੀਤਾ, ਉੱਥੋਂ ਮੁਕਾਬਲਾ ਹੋਇਆ, ਇੱਕ ਬਰਸਟ ਭਾਈ ਬਖਸ਼ੀਸ਼ ਸਿੰਘ ਦੇ ਲੱਗਦਾ ਤੇ ਨਾਲ ਹੀ ਭਾਈ ਤੂਫ਼ਾਨ ਸਿੰਘ ਜੀ ਦੇ ਲੱਗਦਾ ਤੇ ਦੋਨੋਂ ਫਿਰ ਉੱਥੇ ਸ਼ਹੀਦ ਸ਼ਹਾਦਤ ਦਾ ਜਾਮ ਪੀਂਦੇ ਹਨ। ਪਰ ਉਸ ਦਿਨ ਜਿੱਦਾਂ ਸਵੇਰੇ ਸਾਢੇ ਕੁ ਸੱਤ ਵਜੇ ਇਹ ਸ਼ਹੀਦੀ ਹੁੰਦੀ ਹੈ, ਪਰ ਕਿਸੇ ਦੀ ਇੰਨੀ ਹਿੰਮਤ ਨਹੀਂ ਸੀ ਦੋ ਵਜੇ ਤੱਕ ਉਹਨਾਂ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਪਈਆਂ ਸੀ ਉਹਨਾਂ ਦੇ ਕੋਲ ਕੋਈ ਨਹੀਂ ਗਿਆ, ਕਿਉਂਕਿ ਇੰਨਾ ਡਰ ਸੀਗਾ ਕਿ ਉਸ ਟਾਈਮ ਵਿੱਚ। ਇੱਕ ਗੱਲ ਹੋਰ ਵੀ ਹੈ ਇੱਥੇ, ਜਿਹੜੀ ਉਹਨਾਂ ਕੋਲੇ ਰਾਈਫਲ ਹੁੰਦੀ ਸੀ, ਏ ਕੇ ਨਾਈਨਟੀ ਫੋਰ ਰਾਈਫਲ ਸੀਗੀ। ਇਹ ਵੀ ਗੱਲ ਇੱਕ ਕੁਛ ਕਿਤਾਬਾਂ ਦੇ ਵਿੱਚੋਂ ਮੈਨੂੰ ਮਿਲੀ ਹੈ ਕਿ ਉਹਦੇ ਵਿੱਚ ਜਿਹੜਾ ਗਰੁੱਪ ਦੇ ਵਿੱਚ ਕਿ ਘੁਸਪੈਠ ਜਾਂ ਕੋਈ ਮਾੜੇ ਬੰਦੇ ਰਲ ਗਏ ਸੀ, ਜਿਨ੍ਹਾਂ ਨੇ ਉਹਨਾਂ ਦੀ ਫਾਇਰਿੰਗ ਪੈਨ ਕੱਢ ਲਈ ਸੀ ਤੇ ਉਹ ਰਾਈਫਲ ਦੇ ਚੈਂਬਰ ਦੇ ਵਿੱਚ ਰੌਂਦ ਫਸ ਗਿਆ, ਫਾਇਰ ਨਹੀਂ ਕਰ ਰਹੀ ਸੀ, ਨਕਾਰੀ ਹੋ ਗਈ ਸੀ, ਖਰਾਬ ਹੋ ਗਈ ਸੀ, ਜੋ ਫਾਇਰਿੰਗ ਪੈਨ ਨਹੀਂ ਕਰ ਰਹੀ, ਫਾਇਰ ਕੀ ਕਰਨਾ ਸੀ। ਇਸ ਤਰ੍ਹਾਂ ਵੀ ਉਹਨਾਂ ਦਾ ਦੱਸਿਆ ਮਿਲਦਾ। ਫਿਰ ਜਦੋਂ ਸ਼ਹੀਦੀ ਹੋ ਗਈ, ਜਿੱਦਾਂ ਜਿੱਦਾਂ ਹੀ ਪਤਾ ਲੱਗਿਆ ਲੋਕਾਂ ਨੂੰ ਕਿ ਭਾਈ ਜਗਰਾਜ ਸਿੰਘ ਤੂਫ਼ਾਨ ਦੀ ਸ਼ਹਾਦਤ ਹੋ ਚੁੱਕੀ ਆ, ਸੱਠ ਕਿਲੋਮੀਟਰ ਤੱਕ ਲੋਕਾਂ ਨੇ ਦੁਕਾਨਾਂ ਬੰਦ ਕਰਤੀਆਂ, ਬੱਸਾਂ ਬੰਦ ਹੋ ਗਈਆਂ ਤੇ ਹਕੂਮਤ ਸੀ ਜਿਹੜੀ ਉਹ ਉਹਨਾਂ ਦੀਆਂ ਡੈੱਡ ਬੋਡੀਆਂ, ਮ੍ਰਿਤਕ ਦੇਹਾਂ ਦੇਣਾ ਚਾਹੁੰਦੀ ਸੀ। ਪਰ ਥਾਣੇ ਦੇ ਵਿੱਚ ਲੋਕਾਂ ਦਾ ਇਕੱਠ ਜਿਹੜਾ ਹੋਇਆ ਨਾ, ਤੀਹ ਹਜ਼ਾਰ ਦੀ ਗਿਣਤੀ ਦੱਸੀ ਜਾਂਦੀ ਹੈ। ਫਿਰ ਲੋਕਾਂ ਦੇ ਇਕੱਠ ਤੋਂ ਡਰਦਿਆਂ ਨੇ ਸਰਕਾਰਾਂ ਨੇ ਉਹ ਬੋਡੀਆਂ ਦਾ ਸੰਸਕਾਰ ਕੀਤਾ, ਉਹਨਾਂ ਨੂੰ ਦਿੱਤਾ। ਤੇ ਫਿਰ ਜੀ ਉਸ ਤੋਂ ਬਾਅਦ ਜੋ ਸਤਾਰਾਂ ਅਪ੍ਰੈਲ ਨੂੰ ਸਿੰਘਾਂ ਦੇ ਭੋਗ ਪਾਏ ਜਾਂਦੇ ਆ, ਕਹਿੰਦੇ ਆ ਕਿ ਵੀ ਛੇ ਕਿੱਲਿਆਂ ਦੇ ਵਿੱਚ ਪੰਡਾਲ ਲੱਗਿਆ, ਛੇ ਕਿੱਲਿਆਂ ਦੇ ਵਿੱਚ ਪੰਡਾਲ ਲੱਗਿਆ, ਉਹ ਵੀ ਘੱਟ ਪੈ ਗਿਆ ਸੀ, ਐਡਾ ਵੱਡਾ ਲੋਕਾਂ ਦਾ ਇਕੱਠ ਹੋਇਆ ਸੀ। ਉੱਥੇ ਸਿਰਫ ਸਿੱਖ ਹੀ ਉਹਨਾਂ ਦੇ ਭੋਗ ਤੇ ਭਾਈ ਜਗਰਾਜ ਸਿੰਘ ਤੂਫ਼ਾਨ ਨੂੰ ਤੇ ਭਾਈ ਬਖਸ਼ੀਸ਼ ਸਿੰਘ ਨੂੰ ਸ਼ਰਧਾਂਜਲੀ ਭੇਟ ਕਰਨ ਨਹੀਂ ਆਏ ਸੀ, ਸਾਰੇ ਧਰਮਾਂ ਦੇ ਲੋਕ ਉੱਥੇ ਆਏ ਹੋਏ ਸੀ। ਤੇ ਉਹ ਜਦੋਂ ਉੱਥੇ ਭੋਗ ਪਿਆ, ਕਹਿੰਦੇ ਚਾਰ ਲੱਖ ਤੋਂ ਲੈ ਕੇ ਪੰਜ ਲੱਖ ਤੱਕ ਲੋਕਾਂ ਦਾ ਇਕੱਠ ਦੱਸਿਆ ਜਾਂਦਾ। ਤੇ ਭਾਈ ਉੱਥੇ ਇੱਕ ਹਿੰਦੂ ਧਰਮ ਦੇ ਵੀਰ ਜਿਹੜਾ ਦਰਸ਼ਨ ਲਾਲ ਚੋਪੜਾ ਸੀ, ਨਗਰ ਪਾਲਿਕਾ ਦਾ ਮੀਤ ਪ੍ਰਧਾਨ ਸੀ, ਉਹਨਾਂ ਨੇ ਉੱਠ ਕੇ ਸੰਬੋਧਨ ਕੀਤਾ ਸਾਰੀ ਸੰਗਤ ਨੂੰ। ਜਦੋਂ ਭੋਗ ਪਿਆ, ਉਹਨਾਂ ਨੇ ਕਿਹਾ ਭਾਈ ਜਗਰਾਜ ਸਿੰਘ ਤੂਫ਼ਾਨ ਇੱਕ ਬਹੁਤ ਹੀ ਅਣਖੀਲਾ ਜੁਝਾਰੂ ਸੀ, ਜਿਨ੍ਹਾਂ ਦਾ ਕਿਰਦਾਰ ਬਹੁਤ ਹੀ ਉੱਚਾ ਤੇ ਸੁੱਚਾ ਸੀ। ਅੱਜ ਤੱਕ ਅਸੀਂ ਉਹਨਾਂ ਦੇ ਕਰਕੇ ਚੈਨ ਦੀ ਨੀਂਦ ਸੌਂਦੇ ਰਹੇ ਹਾਂ। ਜਿੱਥੇ ਕਹਿੰਦਾ ਸਿੱਖ ਆਰਾਮ ਦੀ ਨੀਂਦ ਸੌਂਦੇ ਸੀ, ਉੱਥੇ ਹਿੰਦੂ ਵੀਰ ਵੀ ਚੈਨ ਦੀ ਨੀਂਦ ਸੌਂਦੇ ਸੀ। ਸਾਨੂੰ ਆਪਣੀਆਂ ਇੱਜ਼ਤਾਂ ਦੀ, ਸਾਨੂੰ ਆਪਣੇ ਧੀਆਂ ਪੁੱਤਰਾਂ ਦਾ ਕੋਈ ਫਿਕਰ ਨਹੀਂ ਸੀ ਜਗਰਾਜ ਸਿੰਘ ਦੇ ਹੁੰਦਿਆਂ ਹੋਇਆਂ, ਕਿਉਂਕਿ ਉਹਨਾਂ ਨੇ ਪੰਜਾਬ ਦੇ ਵਿੱਚੋਂ ਕੁਛ ਬੰਦੇ ਜਦੋਂ ਹਿੰਦੂ ਲੋਕ ਬਾਹਰ ਚਲੇ ਗਏ ਸੀ, ਉਹਨਾਂ ਨੇ ਵਾਪਸ ਲਿਆ ਕੇ ਪੰਜਾਬ ਦੇ ਵਿੱਚ ਵਸਾਏ ਸੀ ਤੇ ਹਿੰਦੂ ਲੋਕਾਂ ਨੂੰ ਵੀ ਕਿਹਾ ਸੀ ਕਿ ਤੁਸੀਂ ਡਰੋ ਨਾ, ਜਦੋਂ ਤੱਕ ਜਗਰਾਜ ਸਿੰਘ ਤੂਫ਼ਾਨ ਹੈ ਮੈਂ ਤੁਹਾਡੀ ਰਾਖੀ ਕਰਾਂਗਾ। ਕਿਉਂਕਿ ਉਹਨਾਂ ਦੇ ਦੇ ਕਿਰਦਾਰ ਵਿੱਚ ਹਮਦਰਦੀ, ਇਨਸਾਫ, ਕਿਉਂਕਿ ਉਹਨਾਂ ਨੇ ਸਾਫ਼-ਸਾਫ਼ ਲਫ਼ਜ਼ਾਂ 'ਚ ਇਹ ਗੱਲਾਂ ਕਹੀਆਂ ਸੀ ਭਾਈ ਜਗਰਾਜ ਸਿੰਘ ਤੂਫ਼ਾਨ ਨੇ ਕਿ ਸਾਡੀ ਕਿਸੇ ਵੀ ਫਿਰਕੇ ਦੇ ਨਾਲ ਲੜਾਈ ਨਹੀਂ ਹੈ, ਸਾਡੀ ਲੜਾਈ ਹੈ ਜ਼ੁਲਮ, ਜਾਬਰ ਤੇ ਜ਼ੁਲਮ ਦੇ ਨਾਲ। ਚਾਹੇ ਉਹ ਕੋਈ ਕਿਸੇ ਵੀ ਧਰਮ ਦਾ ਬੰਦਾ ਜ਼ੁਲਮੀ ਹੋਵੇ ਉਹਦੇ ਨਾਲ ਲੜਾਈ ਆ, ਚਾਹੇ ਉਹ ਹਕੂਮਤ ਜ਼ੁਲਮੀ ਹੋਵੇ ਉਹਦੇ ਨਾਲ ਲੜਾਈ ਆ। ਸਾਡੀ ਕਿਸੇ ਜਾਤ, ਮਜ਼ਹਬ ਜਾਂ ਫਿਰਕੇ ਦੇ ਪ੍ਰਤੀ ਇਹ ਲੜਾਈ ਨਹੀਂ। ਤੇ ਅੱਠ ਅਪ੍ਰੈਲ ਉੱਨੀ ਸੌ ਨੱਬੇ ਨੂੰ ਭਾਈ ਜਗਰਾਜ ਸਿੰਘ ਤੂਫ਼ਾਨ ਤੇ ਭਾਈ ਬਖਸ਼ੀਸ਼ ਸਿੰਘ ਜੀ ਸ਼ਹਾਦਤ ਦਾ ਜਾਮ ਪੀਂਦੇ ਹਨ। ਇੱਕ ਮੈਂ ਗੱਲ ਹੋਰ ਵੀ ਸਾਂਝੀ ਕਰਦੀ ਜਾਵਾਂ ਕਿ ਫਿਲਮ ਬਣੀ ਹੈ ਭਾਈ ਜਗਰਾਜ ਸਿੰਘ ਤੂਫ਼ਾਨ ਤੇ, ਬਹੁਤ ਸੋਹਣੀ ਗੱਲ ਆ ਕਿ ਆਪਾਂ ਸਿੰਘਾਂ ਦੇ ਜੀਵਨ ਨੂੰ ਦਿਖਾਇਆ ਗਿਆ, ਪਰ ਇੱਕ ਉਹਦੇ 'ਚ ਬਹੁਤ ਵੱਡੀ ਗਲਤੀ ਰੱਖੀ ਗਈ ਹੈ ਕਿ ਭਾਈ ਬਖਸ਼ੀਸ਼ ਸਿੰਘ ਜਿਹੜਾ ਕਿ ਹਮੇਸ਼ਾ ਉਹਨਾਂ ਦੇ ਨਾਲ ਰਿਹਾ, ਉਹਨਾਂ ਦੇ ਨਾਲ ਸੰਘਰਸ਼ ਦੇ ਵਿੱਚ ਰਿਹਾ, ਤੇ ਜਿਸ ਦਿਨ ਲਾਸਟ ਦਿਨ ਸੀ ਉਹਦੇ ਵੀ ਉਹਨਾਂ ਨੇ ਆਪਣੇ ਕੰਧੇ ਦਾ ਸਹਾਰਾ ਉਹਨਾਂ ਨੂੰ ਦਿੱਤਾ। ਬਾਕੀ ਹੋਰ ਤਿੰਨ ਸਿੰਘ ਵੀ ਸੀ, ਉਹ ਦੂਸਰੇ ਰਸਤੇ ਤੋਂ ਉੱਥੋਂ ਨਿਕਲ ਵੀ ਚੁੱਕੇ ਸੀਗੇ। ਤੇ ਭਾਈ ਬਖਸ਼ੀਸ਼ ਸਿੰਘ ਨੂੰ ਵੀ ਕਿਹਾ ਸੀ ਭਾਈ ਜਗਰਾਜ ਸਿੰਘ ਤੂਫ਼ਾਨ ਨੇ ਵੀ ਤੂੰ ਚਲਾ ਜਾ। ਭਾਈ ਬਖਸ਼ੀਸ਼ ਸਿੰਘ ਨੇ ਕਿਹਾ ਸੀ ਨਹੀਂ, ਆਪਣੀਆਂ ਇਕੱਠਿਆਂ ਦੀਆਂ ਕਸਮਾਂ ਖਾਧੀਆਂ ਹੋਈਆਂ ਤੇ ਇਕੱਠੇ ਸ਼ਹੀਦ ਹੋਵਾਂਗੇ। ਉਹਨਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਤੇ ਇਸ ਦਿਨ ਜਿਹਦੇ ਦੋਨਾਂ ਸਿੰਘਾਂ ਦੇ ਨਾਲ ਸ਼ਹਾਦਤ ਹੁੰਦੀ ਆ, ਭਾਈ ਜਗਰਾਜ ਸਿੰਘ ਤੂਫ਼ਾਨ ਤਾਂ ਹੀਰੋ ਸੀ ਪੰਜਾਬ ਦੇ, ਤੇ ਉਸ ਦਿਨ ਪ੍ਰਸਾਦਾ ਛਕਣਾ ਜਾਂ ਰੋਟੀ ਖਾਣੀ ਤਾਂ ਬੜੀ ਵੱਡੀ ਗੱਲ ਸੀ ਪੰਜਾਬ ਦੇ ਲਈ। ਲੋਕਾਂ ਦੇ ਗਲਾਂ ਦਾ ਆਪਣੇ ਗਲਾਂ ਦੇ ਵਿੱਚੋਂ ਪਾਣੀ ਥੱਲੇ ਨਹੀਂ ਗਿਆ ਉਸ ਦਿਨ। ਦਸ ਦਿਨਾਂ ਤੱਕ ਦੁਕਾਨਾਂ ਤੇ ਬੱਸਾਂ ਬੰਦ ਰਹੀਆਂ ਸੀ। ਲੋਕਾਂ ਦੇ ਵਿੱਚ ਇੱਕ ਤੜਫ ਮੱਚ ਗਈ ਸੀ। ਭਾਈ ਜਗਰਾਜ ਸਿੰਘ ਤੂਫ਼ਾਨ ਦੀ ਸ਼ਹਾਦਤ ਨੇ ਐਡਾ ਜ਼ਿਆਦਾ ਰੋਸ ਪ੍ਰਗਟ ਕੀਤਾ ਸੀ। ਜਿਨ੍ਹਾਂ ਦਾ ਅੱਜ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਦੇ ਜੀਵਨ ਬਹੁਤ ਉੱਚੇ ਤੇ ਸੁੱਚੇ ਆ। ਮੈਥੋਂ ਬੋਲਦਿਆਂ ਸਮੇਂ ਬਹੁਤ ਸਾਰੀਆਂ ਹੋ ਸਕਦੀਆਂ ਗਲਤੀਆਂ ਰਹਿ ਗਈਆਂ ਹੋਣ ਤੇ ਮੈਂ ਮਾਫੀ ਮੰਗਦਾ ਉਹਨਾਂ ਦੇ ਲਈ। ਪਰ ਮੈਂ ਤੁਹਾਡੇ ਅੱਗੇ ਇੱਕ ਰਿਕੁਐਸਟ ਕਰਦਾ, ਮੈਂ ਹਮੇਸ਼ਾ ਗੁਰਬਾਣੀ, ਇਤਿਹਾਸ, ਸਿੱਖ ਇਤਿਹਾਸ ਦੀ ਗੱਲਾਂ ਬਾਤਾਂ ਆਪਾਂ ਜਿੰਨਾ ਕੁ ਮੈਨੂੰ ਜਾਣਕਾਰੀ ਮਿਲਦੀ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ ਰਹਿੰਦਾ ਹੁੰਦਾ। ਤੇ ਮੇਰੀ ਇੱਕ ਰਿਕੁਐਸਟ ਆ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਸੀਂ ਸਪੋਰਟ ਕਰਦੇ ਰਹੋ, ਜਾਂ ਤੁਹਾਡੇ ਕੋਲ ਕਿਸੇ ਕੋਲੇ ਵੀ ਕੋਈ ਜਾਣਕਾਰੀ ਹੁੰਦੀ ਹੈ ਤੇ ਮੈਨੂੰ ਆਪਣੇ ਇਸ ਚੈਨਲ ਤੇ ਕਮੈਂਟ ਕਰਕੇ ਦੱਸੋ, ਮੈਂ ਤੁਹਾਨੂੰ WhatsApp number ਭੇਜਾਂਗਾ, ਤੁਸੀਂ ਮੇਰੇ ਨਾਲ ਸ਼ੇਅਰ ਕਰੋ। ਮੈਂ ਉਸ ਜਾਣਕਾਰੀ ਨੂੰ ਵੀ ਆਪਾਂ ਸਾਰੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਪਤਾ ਲੱਗੇ ਵੀ ਸਿੱਖ ਧਰਮ ਦਾ ਕਿੱਡਾ ਵੱਡਾ ਇਤਿਹਾਸ ਹੈ। ਹੋਈਆਂ ਗਲਤੀਆਂ ਨੂੰ ਖਿਮਾ ਦੇ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।